ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬੇ ਉਹ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਾਉ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾ ਬੋ ਆਪ ਹੱਥ ਦੇ ਮੋਏ ਬਚਾਓ ਸੁਖੀ ਬਸੈ ਮੋਹਰ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਹ ਰਚਾ ਨਿਜ ਕਰਦਾ ਕਰਿਆ ਸਭੈ ਨ ਕੋ ਆ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਸਾੜ ਕੋਈ ਵਰਨਾ ਧਾਉ ਜੋ ਵਰ ਚਾਉ ਉਸ ਤੋਂ ਤੇ ਪਾਉ ਸੇਵਕ ਸਿਕ ਹਮਾਰੇ ਤਾਰਿਆ ਚੁਣ ਚੁਣ ਸਤ ਰਹੇ ਹਮਾਰੇ ਮਾਰੀ ਆ ਬਹਾਦ ਦਾ ਮੁਜੇ ਅਬਰਿਆ ਮਰਨ ਕਾਲ ਕਾ ਤਰਾਸ ਨਵਰੇ ਆ ਹੂ ਜਨ ਸਦਾ ਹਮਾਰੇ ਪਛਾ ਸ੍ਰੀ ਉਸ ਤੁਝੂ ਕਰੇ ਔਰ ਅੱਛਾ ਰਾਖ ਲੈ ਹਮ ਵਹਿ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ दीन बंद दुष्टन के हंता आत्मो परि चतुर्दश कंता काल पाए ब्रह्मा अवतारा काल पाए शिवजू अवतारा काल पाए करमिशण परकास रासकल काल का किया तमासा जवन काल योगी शिव कीयो वेद राय ब्रह्मा धीय जवन काल सब लोक सवार आ नमष्कार ता है ताहे हमारा जवन काल सब जगत बनायो देव दैत जेष्णु पजायो आद अंत एक अवतार सोही गुरु समझो हमारा नमस्कार तिस ही को हमारी सकल प्रजा जन आप सवारी सेवकन को सब गुण सुख दियो सतरन को पल मो वद कियो ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਟੀ ਤੇ ਕੁੰਚਰੀ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਬੜ ਪੜ ਕੀ ਜਾਣੈ ਜਬ ਅਕਰਖ ਕਰਕਰਤਾ ਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਅਕਰਖ ਕਰਤ ਹੋ ਕਬਹੁ ਤੁਮ ਮੈ ਮਿਲਤ ਦੇ ਤਰ ਸਭ ਹੋਂ ਜੇਤੇ ਬਦਨ ਸਟੇਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹੈ ਤਨਾਲਮ ਜਾਨਤ ਬੇਦ ਪੇਦ ਅਰ ਆਲਮ ਨਰੰਕਾਰ ਨਿਰੰਭਕਾਰ ਨਲੰਬ ਆਦ ਨੀਲਾ ਨਾਦ ਸੰਬ ਤਾਂ ਕਾ ਮੂੜ ਚਾਰਤ ਭੇਦਾਂ ਜਾਂ ਕੋ ਭੇਵਨ ਪਾਵਤ ਭੇਦਾਂ ਤਾਂ ਕੈ ਕਰਪਾ ਹਨ ਅਨੁਮਾਨਤ ਮਹਾ ਮੂੜ ਖਿਜ ਭੇਦਨ ਜਾਤ ਮਹਾਦੇਵ ਕੋ ਗਹਿਰ ਸਦਾ ਸ਼ੇਵ ਨਰੰਕਾਰ ਕਾ ਜੀਨਿਤ ਨੇ ਪੇਵ ਆਪ ਆਪਣੀ ਬੁਧ ਹੈ ਦੇਤੀ ਵਰਨਤ ਪਿਨ ਪਿਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਰ ਸਜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਪ ਸਰੂਪ ਆਰੰਕ ਭਿਓ ਰਵਕੇ ਭੂਪਾ ਅੰਡਰ ਜੇਰ ਜਸੇ ਤਜ ਕੀ ਨੀਉ ਤ ਬਿਖਾਨ ਭੁਰਤ ਦੀਨੀ कहुं फूल राजा ह बैठा कहुं सिमरु पे और शंकरै कैठा सगरे श्रेष्ठ दिखाय चंपव आर जुगाड़ सुरु सिंपव आवरछा मेरी तुम करो सिख उबार असिख संगरो दुष्ट जतै उठबत पता सकल नरेश करो रण काता जेस्तो तब श्रणी परे तिनके दुख दुख त मरे पुख देवन पग परे ते हारे तिनके तुम संकट सब टारे जो कल को एक बार ते आए ता है ताके काल लेटने है अच्छा होए ताए सब काला दुष्ट अरेस्ट ट्रेन इतरे काला ਕਿਰਪਾ ਦਰਾਸਤਾਨ ਜਾਹੇ ਨ ਹਰ ਹੋ ਤਾਂ ਕੇ ਤਾਪ ਤਨ ਕਮਾ ਹਰ ਹੋਰੀ ਦਿਸਦ ਘਰ ਮੋਂ ਸਭ ਹੋਈ ਦੁਸ਼ਟ ਸ਼ਹਸਵਾ ਸਕੈ ਨ ਕੋਈ ਇਕ ਬਾਰ ਜਿਨਿਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜ ਗਕੇ ਤਮ ਹੈ ਜਰਹ ਤਿਹਾਰੀ ਆਪ ਹਾਥ ਦੇ ਲਿਓ ਉਬਾਰੀ ਸਰਬ ਟੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਵਿ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਾਉ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮਕਾਵ ਹੋ ਆਪ ਹਾਥ ਦੇ ਮੋਏ ਬਚਾਓ ਸੁਖੀ ਬਸਾ ਮੋਹਰ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਹਰ ਛਾਣੇ ਜੀ ਕਰਦਾ ਕਰਿਆ ਸਭ ਬੈਨ ਕੋ ਆ ਸੰਗਰੇ ਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਸਾੜ ਕੋਈ ਅਗਰ ਨਾ ਧਾਉ ਜੋ ਵਰਚਾਉ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਚੁਣ ਚੁਣ ਸਤ੍ਰ ਹਮਾਰੇ ਮਾਰੀ ਆਪਾ ਹਾਦਾ ਮੁਝ ਉਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੂ ਜਨ ਸਦਾ ਹਮਾਰੇ ਪਛਾ ਸ੍ਰੀ ਸਤਿਜੂ ਕਰੇ ਔਰ ਅੱਛਾ ਰਾਖ ਲੈ ਮੋਹ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ दीन बंद दुष्टन के हंता तमूह पूरी चतुर्दश कंता काल पाए ब्रह्मा अवतारा काल पाए शिव जू अवतारा काल पाए करमिशण परखा का साकल काल का किया तमासा जवन काल योगी शिव कीयो वेद राय ब्रह्मा युधियो जवन काल सब लोक सवार आ नमस्कार है ताहे हमारा जवन काल सब जगत बनायो देव दैत्य जिशनु पजायो आद अंत एक अवतार सोही गुरु समझो हमारा नमस्कार तिस ही को हमारी सकल प्रजा जन आप सवारी शिव कण को सब गुण सुख दियो सतरन को पल मो वद कियो ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਟੀ ਤੇ ਕੁੰਚਰੀ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਬੜ ਪੜ ਕੀ ਜਾਣੈ ਜਾਵ ਅਕਰਖ ਕਰਖ ਕਰਤਾਰਾ ਪਰਜ ਤਰਤ ਤਬ ਦੇ ਅਪਾਰਾ ਜਬ ਅਕਰਖ ਕਰਤ ਹੋ ਕਬ ਹਉ ਤੁਮ ਮੈ ਮਿਲਤ ਦੇ ਤਰ ਸਭ ਹਉ ਜੇਤੇ ਬਦਨ ਸਟੇ ਸਭ ਤਾਰ ਐ ਆਪ ਆਪਣੀ ਬੂਝ ਉਚਾਰੈ ਤੁਮ ਸਾਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰੰਭਕਾਰ ਨਿਰੰਭ ਆਦ ਨੀਲ ਅਨਾਦ ਸੰਬ ਤਾਂ ਕਾ ਮੂੜ ਚਾਰ ਤ ਭੇਦਾ ਜਾਂ ਕੋ ਭੇਵਨ ਪਾਵਤ ਦੇਦਾ ਤਾਂ ਕੈ ਕਰਪਾ ਹਨ ਅਨਮਾਨਤ ਮਹਾ ਮੂੜਖ ਭੇਦ ਨ ਜਾਤ ਮਹਾਦੇਵ ਕੋ ਗਹਿਰ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਦੇਤੀ ਵਰਨਤ ਪਿਨ ਪਿਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਬਸਾਰਾ ਕਹਿ ਬਿਰ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਕ ਭਿਓ ਰਾਵ ਕੇ ਭੂਪਾ ਅੰਡਰ ਜੇਰ ਜਿਸੇ ਤਜ ਕੀ ਨੀ ਉਤਮ ਦਿਖਾਨ ਬਹੁਰਤ ਦੇਨੀ ਕਹੂੰ ਫੂਲ ਰਾਜਾ ਹਵ ਬੈਠਾ ਕਹੂੰ ਸਿਮੜ ਪਿਓ ਸੰਕਰੇ ਕੈਠਾ ਸਗਰੀ ਸ੍ਰੇਸ਼ਟ ਦਿਖਾਏ ਚੰਪਵ ਆਰ ਜੁਗਾਰ ਸਰੂਪ ਸਿਯੰਪਵ ਆਵਰ ਰੱਛਾ ਮੇਰੀ ਤੁਮ ਕਰੋ ਸਿੱਖ ਉਬਰ ਅਸਿੱਖ ਸੰਗਰੋ ਦੁਸ਼ਟ ਜਿਤੇ ਉਟਬਤ ਤਪਤਾ ਸਗਲ ਮਰੇਸ਼ ਕਰੋ ਰਣ ਘਾਤਾ ਜੇ ਇਸ ਤੋਲ ਤਲ ਸਰਣੀ ਪਰੇ ਤਿਨ ਕਦੁਟ ਦੁਖ ਤਹ ਮਰੇ ਫੁਰਖ ਦੇਵਨ ਭਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਟਨੇ ਹੈ ਰੱਛਾ ਹੋਏ ਤਾਂ ਸਭ ਕਾਲਾ ਦੁਸ਼ਟ ਅਰੇਸ਼ਟ ਰੈ ਤਰ ਕਾਲਾ ਕਿਰ ਪਾਦਰ ਆਸ਼ਤਾਨ ਜਾਹਿ ਨ ਹਰ ਹੋ ਤਾਂ ਕੇ ਤਾਪ ਤਨ ਕ ਮਹਰ ਹੋਈ ਤੇ ਸਿਧ ਘਰਮੋਂ ਸਭ ਹੋਈ ਦੁਸ਼ਟ ਸ਼ਹਸਵਾ ਸਕੈਨ ਕੋਈ ਇਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਜਰਣਾ ਤਿਹਾਰੀ ਆਪ ਹਾਥ ਦੈ ਲਿਓ ਉਬਾਰੀ ਸਰਬ ਤੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਵੇ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਾ ਵਿਚਾਰ ਨਾਨਕ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਿ ਪਾਰਾ ਹਮਰੇ ਦੁਸ਼ਟ ਸਭੇ ਤੁਮ ਕਾ ਬੋ ਆਪ ਹਾਦ ਮੋਇ ਵਿਚਾਵੋ ਸੁਖੀ ਬਸੈ ਮੋਰੇ ਪਰਵਾਰਾ ਸੇਵਕ ਸਿਖ ਸਭੇ ਕਰਤਾਰਾ ਮੋਹ ਰਛਾਣਿ ਜੀ ਕਰਦਾ ਕਰੈ ਸਭੈ ਨ ਕੋ ਆ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਅਗਰ ਨ ਤਿਆਉ ਜੋ ਬਰਚਾਉ ਤੁਮ ਤੇ ਪਾਉ ਸੇਬ ਵਸੇ ਕਹ ਮਾਰੇ ਤਾਰਿਆ ਚੁਣ ਚੁਣ ਸਤਿਹ ਮਾਰੇ ਮਾਰਿਆ ਆਵਹਾ ਦਾ ਮੁਜੇ ਅਵਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੂ ਜਨ ਸਦਾ ਹਮਾਰੇ ਪਛਾ ਸਰੀ ਉਸ ਤੁਝੂ ਕਰਿ ਔਰ ਅੱਛਾ ਰਾਖ ਲਿਹਿ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਵ ਤਰਾ ਕਾਲ ਪਾਇ ਸਿਵ ਜੂਗ ਅਵਤਾਰ ਕਾਲ ਪਾਇ ਕਰਿ ਮਿਸ਼ਨ ਵਰਕਾ ਸਾਰਸਗਰ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਯ ਧਮ ਅਰਧਿਓ ਜਵਨ ਕਾਲ ਸਭ ਲੋਕ ਸਵਾਰ ਆਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜੈਸ਼ਨੁ ਪਜਾਇਓ ਆਦ ਅੰਤ ਇੱਕ ਐਵਤਾਰਾ ਸੋਹੀ ਗੁਰੂ ਸਮਝੋ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲਮੋ ਵਦ ਕੀਓ ਗਾਟਾ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੀ ਚੀਟੀ ਤੇ ਗੁੰਚਰੇ ਅਸੂਲਾ ਸਭ ਪਰ ਕਿਰਪਾ ਦਰਿਸ਼ਟ ਗਰ ਫੂਲਾ ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਬੜਪੜ ਕੀ ਜਾਣੈ ਜਵਦ ਕਰਖ ਕਰਾ ਕਰਤਾ ਰਾ ਪਰਜ ਤਰਤ ਦਬ ਦੇ ਅਪਾਰਾ ਜਬ ਅਕਰਖ ਕਰਤ ਹੋ ਕਬ ਹਉ ਤੁਮ ਮੈ ਮਿਲਤ ਦੇ ਤਰ ਸਭ ਹਉ ਜੇਤੇ ਬਦਨ ਸਟੇਸ਼ਟ ਸਭ ਤਾਰ ਹੈ ਆਪ ਆਪਣੀ ਭੂਜ ਉਚਾਰਾ ਤੁਮ ਸਭ ਹੀ ਤੇ ਰਹਤਨ ਰਾਲਮ ਜਾਣਤ ਬੇਦ ਭੇਦ ਅਰ ਆਲਮ ਨਰੰਕਾਰ ਨਰੰਬਕਾਰ ਨੰ ਲੰਬ ਆਦ ਨੀਲ ਅਨਾਦ ਸੰਬ ਤਾਂ ਕਾ ਮੂੜ ਚਾਰਤ ਭੇਦੈ ਜਾਂ ਕੋ ਭੇਵਨ ਪਾਵਤ ਦੇਦੈ ਤਾਂ ਕੈ ਕਰ ਪਾ ਹਨ ਅਨਮਾਨਤ ਮਹਾ ਮੂੜ ਘਜ ਭੇਦਨ ਜਾਤ ਮਹਾਦੇਵ ਕੋ ਗਹਿਰ ਸਦਾ ਸ਼ੇਵ ਨਰੰਕਾਰ ਕਾ ਜੀਨਿਤ ਨੇ ਪਿਵ ਆਪ ਆਪਣੀ ਬੁਧ ਹੈ ਦੇਤੀ ਬਰਨਤ ਪਿਨ ਪਿਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਰ ਸਜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਪ ਸਰੂਪ ਆਰੰਕ ਪਿਓ ਰਾਵਕ ਕੇ ਭੂਪਾ ਅੰਦਰ ਜੇਰ ਜਸੇ ਤੇ ਜਕੀ ਨੀ ਉਤ ਬੜ ਖਾਨ ਭੋਰਤ ਦੀਨੀ कहुं फूल राजा ह बैठा कहुं सिमड़ पे और शंकर बैठा सगरे श्रेष्ठ दखाए चंपा और जुगार सरुं सिमपव आवर अच्छा मेरी तुम करो सिख उबार असिख संग रहो दुष्ट जेतै उठबत उत पाता सकल मलेश करो रण काता जे अस तोय तव श्रणी परे तिनके दुष्ट दुख त मरै पुख देवन पाग परे ति ते हारे तिनके तुम संकट सब टारै जो कल को एक बार त आए ता है ताके काल लेटने है रचा होए तें सब काला दुष्ट अरेस्टट रे इतरे काला ਕਿਰ ਪਾਦ ਰਾਸਤਾਨ ਜਾਹੇ ਨਹਰ ਹੋ ਤਾਂ ਕੇ ਤਾਪ ਤਨ ਕਮਾਹਰ ਹੋ ਰੀ ਦਿਸਧ ਘਰ ਮੋਂ ਸਭ ਹੋਈ ਦੁਸ਼ਟ ਸ਼ਹਸਵਾ ਸਕੈਨ ਕੋਈ ਇੱਕ ਬਾਰ ਜਿੰਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿੰਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜ ਗਕੇ ਤਮੈ ਜਰਨ ਤਿਹਾਰੀ ਆਪ ਹਾਦ ਲਿਹੋ ਉਬਾਰੀ ਸਰਬ ਟੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈਂ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਬੇਵਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਤ ਕੀ ਇੱਛਾ ਤਾ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਹ ਹੋ ਆਪ ਹੱਥ ਦੇ ਮੋਹਿ ਵਿਚਾਵੋ ਸੁਖੀ ਬਸ ਮੋਹਰੋ ਪਰਵਾੜਾ ਸੇਵਕ ਸਿੱਖ ਸਭੇ ਕਰਤਾਰਾ ਮੋਹਰੋ ਚਾਨ ਜੀ ਕਰਦਾ ਕਰਿਆ ਸਭੇ ਨ ਕੋ ਆ ਸੰਗਰੇ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਸਾੜ ਕੋਈ ਵਰਨ ਧਿਆਉ ਜੋ ਵਰ ਚਾਉ ਤੁਮ ਤੇ ਪਾਉ ਸੇ ਵਿਅਕਸੇ ਘਮਾਰੇ ਤਾਰਿਆ ਚੁਣ ਚੁਣ ਸਤਿਹ ਘਮਾਰੇ ਮਾਰਿਆ ਆਪਹਾਦਾ ਮੁਜੇ ਉਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੂ ਜਨ ਸਦਾ ਹਮਾਰੇ ਪਛਾ ਸਰੀ ਸਤਿਜੂ ਕਰੇ ਔਰ ਅੱਛਾ ਰਾਖ ਲੈ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਵ ਤਰਾ ਕਾਲ ਪਾਇ ਸਿਵ ਜੂਗ ਅਵਤਾਰ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ ਸਾਰ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਇ ਧਮਾਧਿ ਤਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜੈਨੁ ਪਜਾਇਓ ਆਦ ਅੰਤ ਇੱਕੈ ਅਵਤਾਰਾ ਸੋਹੀ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸકલ ਪ੍ਰਜਾ ਜਿਨੇ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਤੀ ਤੇ ਗੁੰਚਰੀ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਾਵਦ ਕਰਖ ਕਰਾ ਕਰਤਾ ਰਾ ਪਰਜ ਤਰਤ ਤਬ ਦੇਹ ਅਪਾਰਾ ਜਬ ਅਕਰਖ ਕਰਤ ਹੋ ਕਬ ਹੂੰ ਤੂੰ ਮੈਂ ਮਿਲਤ ਦੇ ਤਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੂੰ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਰੰਕਾਰ ਨਿਰੰਭਕਾਰ ਨਿਰੰਭ ਆਦਿ ਨੀਲ ਅਨਾਰ ਸੰਬ ਤਾਂ ਕਾਂਮੂੜ ਚਾਰ ਤ ਭੇਦਾ ਜਾਂ ਕੋ ਭੇਵਨ ਪਾਵਤ ਬੇਦਾ ਤਾਂ ਕੈ ਕਰਪਾ ਹਨ ਅਨਮਾਨਤ ਮਹਾਮੂੜ ਖਿ ਭੇਦਨ ਜਾਤ ਮਹਾਦੇਵ ਕੋ ਗਹਿਰ ਸਦਾ ਸ਼ੇਵ ਨਰੰਕਾਰ ਕਾ ਜੀਨ ਇਤਨੇ ਪੇ ਆਪ ਆਪਣੀ ਬਧ ਹੈ ਦੇਤੀ ਬਰਨਤ ਪੇਨ ਪੇ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਬਸਾਰਾ ਕਹਿ ਬਸ ਜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਪ ਸਰੂਪ paramagnetic ਹੋ ਰਵਕੇ ਭੂਪਾ ਅੰਡਰ ਗੇਰ ਜਿਸੇ ਤੇ ਜਕੀ ਨੀਉਤ ਬੜਖਾਨ ਬਹਰ ਦੇਦੀਨੀ कहु फूल राजा हु बैठा कहूं सिमरु पे और शंकराय कैठा सगरे श्रेष्ठ दिखाय चंपा आहार जुगाड़ सुरु सियंपाव आ वरछा मेरी तुम करो सिख उबार असिख संग्रह दुष्ट जतै उठबत उत पाता सकल नरेश करो रण काता जेस तोय तब श्रणी परे तिनके दुट दुखत मरे पुख देवन पग परे ति हारे तिनके तुम संकट सब टारे जो कल को एक बार ते आए ता है ताके काल नेटने है रचा होए ताए सब काला दुष्ट अरेस्टड रहे इत काल ਇਰ ਪਾਦਰ ਆਸਤਾਨ ਜਾਹੇ ਨਹਰ ਹੋ ਤਾਂ ਕੇ ਤਾਪ ਤਨ ਕਮਾਹਲ ਹੋਰੀ ਦਿਸਦ ਘਰ ਮੋਂ ਸਭ ਹੋਈ ਦੁਸ਼ਟ ਸ਼ਾਸਵ ਸਕੈਨ ਕੋਈ ਇਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜ ਗਏ ਕਿ ਤਮੈ ਜਰਣਾ ਤਿਹਾਰੀ ਆਪ ਹੱਥ ਦਾ ਲਿਹਿ ਉਬਾਰੀ ਸਰਬ ਟੋਰ ਮੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬੇ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਾ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾ ਬੋ ਆਪ ਹਾਥ ਦੇ ਮੋਏ ਬਚਾਓ ਸੁਖੀ ਬਸੈ ਮੋਰੇ ਪਰਵਾਰਾ ਸੇਵਕ ਸਿੱਖ ਸਭੇ ਕਰਤਾ ਰਾਮ ਹੋਰ ਚਾਨਿ ਜੀ ਕਰਦਾ ਕਰਿਆ ਸਭੈ ਨ ਕੋ ਆ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਸਾੜ ਕੋਈ ਵਰ ਨ ਧਾਉ ਜੋ ਬਰਚਾਉ ਤੁਮ ਤੇ ਪਾਉ ਸੇਵਕ ਸੇਕ ਹਮਾਰੇ ਤਾਰੀਆ ਚੁਣ ਚੁਣ ਸਤਰਾ ਹਮਾਰੇ ਮਾਰੀ ਆ ਬਹਾਦਾਂ ਮੁਝੇ ਅਵਰਿਆ ਮਰਨ ਕਾਲ ਕਾ ਧਰਾਸ ਨਿਵਰਿਆ ਹੂ ਜਨ ਸਦਾ ਹਮਾਰੇ ਪਛਾ ਸਰੀ ਉਸ ਤੁਝੂ ਕਰਿ ਔਰ ਅੱਛਾ ਰਾਖ ਲਹਿਮ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰਿ ਮਿਸ਼ਨ ਪ੍ਰਕਾਸ਼ ਰਾਸਕਲ ਕਾਲ ਕਾ ਕੀਆ ਤਮਾਸਾ ਜਵਨਕਾਰ ਜੋਗੀ ਸਿਵ ਕੀਓ ਵੇਦ ਰਾਏ ਬ੍ਰਹਮਾ ਜੁਥੀਓ ਜਵਨਕਾਰ ਸਭ ਲੋਕ ਸਵਾਰ ਆ ਨਮਸਕਾਰ ਹੈ ਤਾਹੇ ਹਮਾਰਾ ਜਵਨਕਾਰ ਸਭ ਜਗਤ ਬਨਾਇਓ ਦੇਵ ਦਾਇਤ ਜੈ ਸਿਨੁ ਪਜਾਇਓ ਆਦ ਅੰਤ ਇੱਕ ਐਵਤਾਰਾ ਸੋਹੀ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਨਨ ਕੋ ਪਲਮੋ ਵਦ ਕੀਓ ਗਾਟਾ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੈ ਚੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦਰਿਸ਼ਟ ਗਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਬੜਪੜ ਕੀ ਜਾਣੈ ਜਬ ਅਕਰਖ ਕਰਖ ਕਰਤਾ ਰਾ ਪਰਜਾ ਤਰਤ ਤਦ ਦੇਹ ਅਪਾਰਾ ਜਬ ਅਕਰਖ ਕਰਤ ਹੋ ਕਬ ਹਉ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਬਦਨ ਸਟੇਸ ਸਭ ਤਾਰ ਐ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰੰਕਾਰ ਨਿਰੰਭਕਾਰ ਨਲੰਬ ਆਦ ਨੀਲਾ ਨਾਦ ਸੰਬ ਤਾਂ ਕਾ ਮੂੜ ਚਾਰਤ ਭੇਦਾਂ ਜਾਂ ਕੋ ਪੇਵਨ ਪਾਵਤ ਭੇਦਾਂ ਤਾਂ ਕੈ ਕਰਪਾ ਹਨ ਅਨੁਮਾਨਤ ਮਹਾ ਮੂੜ ਖਿਜ ਭੇਦਨ ਜਾਤ ਮਹਾਦੇਵ ਕੋ ਗਹਿਰ ਸਦਾ ਸ਼ੇਵਿੰਦਰ ਨਰੰਕਾਰ ਕਾ ਜੀਨਤ ਨੇ ਪੇਵ ਆਪ ਆਪਣੀ ਬੁਧ ਹੈ ਦੇਤੀ ਬਰਨਤ ਪਿਨ ਪਿਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਸਜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਪ ਸਰੂਪ ਆਰੰਕ ਭੇਉ ਰਾਵਕ ਕੇ ਭੂਪਾ ਅੰਡਰ ਜੇਰ ਜਸੇ ਤਜ ਕੀ ਨੀਉ ਤੇ ਬਿਖਾਨ ਭਰਤ ਦੀਨੀ ਕਹੂੰ ਫੂਲ ਰਾਜਾ ਹੋ ਬੈਠਾ ਕਹੂੰ ਸਿਮੜ ਪਿਓ ਸੰਕਰੇ ਕੈਠਾ ਸਗਰੀ ਸ੍ਰੇਸ਼ਟ ਦਿਖਾਏ ਚੰਪਵ ਆਰ ਜੁਗਾਲ ਸਰੂਪ ਸਿਯੰਪਵ ਆਵ ਰਛਾ ਮੇਰੀ ਤੁਮ ਕਰੋ ਸਿੱਖ ਉਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਉਟਵ ਤਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੋਇ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹਮ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਲੇਟਨੇ ਅਹੈ ਰਛਾ ਹੋਏ ਤਾਂ ਸਭ ਕਾਲਾ ਦੁਸ਼ਟ ਅਰਸ਼ਟ ਰੇਤ ਦੇ ਕਾਲਾ ਕਿਰਪਾ ਦਾ ਰਸਤਾ ਨ ਜਾਏ ਨਾ ਹਰ ਹੋ ਤਾਂ ਕੇ ਤਾਪ ਤਨ ਕਮਾ ਹਰ ਹੋਰੀ ਦਿਸਦ ਘਰ ਮੋਂ ਸਭ ਹੋਈ ਦੁਸ਼ਟ ਸ਼ਹਸਵਾ ਸਕੈ ਨ ਕੋਈ ਇੱਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜੇ ਕੇ ਤਮੈ ਜਰੜ ਤਿਹਾਰੀ ਆਪ ਹਾਥ ਦੇ ਲਿਓ ਉਬਾਰੀ ਸਰਬ ਟੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬਿ ਉਹ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਾ ਚਰਨ ਨਮਨ ਰਹਿ ਹਮਾਰਾ ਆਪਨਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾ ਬੋ ਆਪ ਹੱਥ ਦੇ ਮੋਹਿ ਵਿਚਾਉ ਸੁਖੀ ਬਸਾ ਮੋਹਰ ਪਰਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਹ ਰੱਛਾ ਨਿਜ ਕਰਦਾ ਕਰੇ ਸਭ ਬੈਰ ਨ ਕੋ ਆ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਸਾੜ ਕੋਈ ਅਵਰਨ ਧਿਆਉ ਜੋ ਵਰਚਾਉ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿਆ ਚੁਣ ਚੁਣ ਸਤਿ ਰਮਾਰੇ ਮਾਰੀ ਆਪਹਾਦਾ ਮੁਝੇ ਉਬਰਿਆ ਮਰਨ ਕਾਲ ਕਾ ਤ੍ਰਾਸ ਨਿਵਰਿਆ ਹੂ ਜੁ ਸਦਾ ਹਮਾਰੇ ਪਛਾ ਸਰੀ ਉਸ ਤੁਝੂ ਕਰਿ ਔਰ ਅੱਛਾ ਰਾਖਿ ਰਹਿਮ ਮਹੇ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਅਵਤਾਰ ਆ ਕਾਲ ਪਾਇ ਸਿਵ ਜੂਗ ਅਵਤਾਰ ਆ ਕਾਲ ਪਾਇ ਕਰਿ ਮਿਸ਼ਨ ਪ੍ਰਕਾਸ਼ ਰਾਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੁਧੀਓ ਜਵਨ ਕਾਲ ਸਭ ਲੋਕ ਸਵਾਰ ਆ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜੈ ਸ਼ਨੁ ਪਜਾਇਓ ਆਦ ਅੰਤ ਇੱਕ ਹੈ ਬਤਾਰਾ ਸੋਹੀ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੇ ਜੀਟੀ ਤੇ ਗੁੰਚਰੇ ਅਸੂਲਾ ਸਭ ਪਰ ਕਿਰਪਾ ਰਿਸ਼ਟ ਗਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨ ਘਟ ਘਟ ਕੇ ਬੜ ਬੜ ਕੀ ਜਾਣ ਜਬ ਅਕਰਖ ਕਰਕਰਤਾ ਰਾ ਪ੍ਰਜਾ ਤਰਤ ਤਵ ਦੇਹ ਅਪਾਰਾ ਜਬ ਅਕਰਖ ਕਰਤ ਹੋ ਕਬਹੁ ਤੁਮ ਮੈ ਮਿਲਤ ਦੇ ਤਰਸਭ ਹੋਂ ਜੇਤੇ ਬਦਨ ਸਟੇਸ ਸਭ ਧਾਰੈ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਬੇਦ ਅਰ ਆਲਮ ਨਰੰਕਾਰ ਨਿਰੰਭਕਾਰ ਨਰੰਭ ਆਦਿ ਨੀਲ ਅਨਾਦ ਸੰਭ ਤਾਂ ਕਾਂਬੂੜ ਚਾਰ ਤ ਭੇਦਾਂ ਜਾਂ ਕੋ ਭੇਵਨ ਪਾਵਤ ਬੇਦਾਂ ਤਾਂ ਕੈ ਕਰਪਾ ਹਨ ਅਨੁਮਾਨਤ ਮਹਾ ਮੂੜ ਖਿ ਭੇਦਨ ਜਾਤ ਮਹਾਦੇਵ ਕੋ ਗਹਿਰ ਸਦਾ ਸ਼ੇਵ ਨਰੰਕਾਰ ਕਾ ਜੀਨਤ ਨੇ ਪੇ ਆਪ ਆਪਣੀ ਬਧ ਹੈ ਦੇਤੀ ਵਰਨਤ ਪਿਨ ਪਿਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਬਸਾਰਾ ਕਹਿ ਬਸਜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਕਤ ਸਰੂਪ ਆਰੰਕ ਭਿਓ ਰਾਵਕ ਕੇ ਭੂਖਾ ਅੰਦਰ ਜੇਰ ਜਿਸੇ ਤੇ ਜਕੀ ਨੀਉਤ ਬਿਖਾਨ ਭੁਰਤ ਦੀਨੀ कहु फूल राजा हु बैठा कहूं सिमरु पे और शंकराय कैठा सगरे श्रेष्ठ दिखाय चंपा आहार जुगाड़ शुरू सीयंपाव आवरछा मेरी तुम करो सिख और असीख संग्रह दुष्ट जतै उठबत उतपाता सकल नरेश करो रन काता जेस तोय तब तो श्रणी परे तिनके दुख दुखत मरे पुख देवन पग परे ति हारे तिनके तुम संकट सब टारे जो कल को एक बार ते आए ता है ताके काल नेटने है अच्छा होए ताए सब काला दुष्ट अरेस्ट डरे इतन काला ਕਿਰਪਾ ਦਾ ਰਾਸਤਾਨ ਜਾਹੇ ਨਹਰ ਹੋ ਤਾਂ ਕੇ ਤਾਪ ਤਨ ਕਮਾਹਲ ਹੋ ਰਿਦ ਸਿਧ ਘਰ ਮੋਂ ਸਭ ਹੋਈ ਦੁਸ਼ਟ ਸ਼ਹਸਰ ਸਕੇ ਨ ਕੋਈ ਇੱਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਜੜਾ ਤਿਹਾਰੀ ਆਪ ਹਾਥ ਲੈ ਉਬਾਰੀ ਸਰਬ ਟੋਰ ਮੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬੇ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਾ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਹ ਬੋ ਆਪ ਹੱਥ ਦੇ ਮੋਹਿ ਵਿਚਾਮ ਹੋ ਸੁਖੀ ਬਸਾ ਮੋਹਰੋ ਪਰਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਹ ਰੱਛਾ ਨਿਜ ਕਰਦਾ ਕਰਿਆ ਸਭੇ ਨ ਕੋ ਆ ਸੰਗਰੇ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਸਾੜ ਕੋਈ ਅਗਰ ਨਾ ਧਿਆਉਂ ਜੋ ਵਰਚਾਉ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰਿਆ ਚੁਣ ਚੁਣ ਸਤ੍ਰ ਹਮਾਰੇ ਮਾਰੀ ਆਪਹਾਦਾ ਮੁਝੇ ਉਬਰਿਆ ਮਰਨ ਕਾਲ ਕਾ ਤ੍ਰਾਸ ਨਿਵਰਿਆ ਹੂ ਜੁਨ ਸਦਾ ਹਮਾਰੇ ਪਛਾ ਸ੍ਰੀ ਸਤਿਜੂ ਕਰੇ ਔਰ ਅੱਛਾ ਰਾਖ ਲਿਹੁ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵਜੂ ਬਵਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ ਰਾਸ ਕਰ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਂ ਹੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜੈ ਸਿਨੁ ਪਜਾਇਓ ਆਦ ਅੰਤ ਇੱਕ ਹੈ ਉਤਾਰਾ ਸੋਹੀ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਾਂ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਬਦ ਕੀਯੋ ਗਾਟਾ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੀ ਚੀਟੀ ਤੇ ਗੁੰਚਰੇ ਅਸੂਲਾ ਸਭ ਪਰ ਕਿਰਪਾ ਦਰਿਸ਼ਟ ਗਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੂਖੀ ਏ ਕੇ ਕੀ ਪੀਰ ਪਛਾਨਾ ਘਟ ਘਟ ਕੇ ਬੜਪੜ ਕੀ ਜਾਣ ਜਬ ਅਕਰਖ ਕਰਖ ਕਰਤਾ ਰ ਪਰਜ ਤਰਤ ਤਬ ਦੇਹ ਅਪਾਰਾ ਜਬ ਅਕਰਖ ਕਰਤ ਹੋ ਕਬ ਹਉ ਤੁਮ ਮੈ ਮਿਲਤ ਦੇ ਤਰ ਸਭ ਹੂੰ ਜੇਤੇ ਬਦਨ ਸਟੇਸਟ ਸਭ ਤਾਰ ਹੈ ਆਪ ਆਪਣੀ ਭੂਜ ਉਚਾਰਾ ਤੁਮ ਸਭ ਹੀ ਤੇ ਰਹਤਨ ਆਲਮ ਜਾਣਤ ਬੇਦ ਭੇਦ ਅਰ ਆਲਮ ൂഢാ ജോ പേവന പാവ കൂടോ മഹദേവ കോ ഗ്ര സദാശിവ നിരം കാചന പേ അപ്പി ബുദ്ധ ഹെ ജി വർണ പൂ ഹൈ തേത്തി tumra lakha na jae pasara kah br sajya pratham sansara ek ka rup anup asrup parank peo ra vak ke phupa andar jair jese te dikhi ni ut bad khan bhurat de ni kahun phool raja ha baitha kahun simad pe aur sankray kaitha sagri shreshth dikhaaye champa aar yugar saroop si champa avarachha meri tum karo sik ubar asik sangro dusta jeta ut bat ut paata sagal mahesh karo ran kaata ਦੇਸ ਤੋੜ ਤਾਲ ਸ੍ਰਣੀ ਪਰੇ ਤਿੰਨ ਕਦੁੱਟ ਦੁਖ ਤਾ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿੰਨ ਕੇ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕਿ ਕਾਲ ਨੇਟਨੇ ਹੈ ਰਚਾ ਹੋਏ ਤਾਂ ਇਹ ਸਬ ਕਾਲਾ ਦੁਸ਼ਟ ਅਰੇਸਟ ਰੇ ਇਤ ਕਾਲਾ ਕੇਰ ਪਾਦਰ ਆਸਤਾਨ ਜਾਹੇ ਨ ਹਰ ਹੋ ਤਾਂ ਕਿ ਤਾਪ ਤਨ ਕਮਾ ਹਰ ਹੋ ਰਿ ਸਿਧ ਘਰ ਮੋਂ ਸਬ ਹੋਈ ਦੁਸ਼ਟ ਸ਼ਹਸਵ ਸਕੇ ਨ ਕੋਈ ਇਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਬਾਰ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜ ਗਏ ਤਮਹਿ ਜਰਨ ਤਿਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਟੋਰ ਮੋ ਸਹਾਈ ਦੁਸ਼ਟ ਦੋਖ ਤਲਹਿ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਵੇ ਉਹ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਾ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸੁਭੈ ਤੁਮ ਕਾਹ ਹੋ ਆਪ ਹਾਥ ਦੈ ਮੋਹਿ ਬਚਾਓ ਸੁਖੀ ਬਸਾ ਮੋਰ ਪਰਵਾਰਾ ਸੇਵਕ ਸਿੱਖ ਸਬੈ ਕਰਤਾ ਰਾਮ ਮੋਰ ਚਾਨ ਜੀ ਕਰਦਾ ਕਰੇ ਸਭ ਬੈ ਨ ਕੋਆ ਸੰਗਰੇ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਸਾੜ ਕੋਈ ਵਰਨਾ ਤਾਉਂ ਜੋ ਵਰ ਚਾਉ ਉਸਤੋਂ ਤੇ ਪਾਉ ਸੇਵਕ ਸੇਖ ਹਮਾਰੇ ਤਾਰੀਆ ਚੁਣ ਚੁਣ ਸਤ ਰਹੇ ਹਮਾਰੇ ਮਾਰੀ ਆਪਹਾਦਾ ਮੁਝ ਉਬਰਿਆ ਮਰਨ ਕਾਲ ਕਾ ਤ੍ਰਾਸ ਨਿਵਰਿਆ ਹੂ ਜਨ ਸਦਾ ਹਮਾਰੇ ਪਛਾ ਸ੍ਰੀ ਉਸਤੂਜੂ ਕਰੇ ਔਰ ਅੱਛਾ ਰਾਖ ਲਹਿਮ ਮਹੇ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵ ਜੂਗ ਅਵਤਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ ਰਾਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਇ ਧੰਮਾ ਰੁਧੀਓ ਜਵਨ ਕਾਲ ਸਭ ਲੋਕ ਸਵਾਰ ਆ ਨਮਸਕਾਰ ਹੈ ਤਾਹੇ ਹਮਾਰ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜੈ ਸਿਨੁ ਪਜਾਇਓ ਆਦ ਅੰਤ ਇੱਕ ਹੈ ਬਤਾਰਾ ਸੋਹੀ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਬਦ ਕੀਯੋ ਗਾਟਾ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੀ ਚੀਟੀ ਤੇ ਗੁੰਚਰੇ ਅਸਥੂਲਾ ਸਪਰ ਕਿਰਪਾ ਦ੍ਰਿਸ਼ਟ ਗਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੀ ਪੀਰ ਪਛਾਨੇ ਘਟ ਘਟ ਕੇ ਬੜਪੜ ਕੀ ਜਾਣੇ ਜਵਦ ਕਰਖ ਕਰਾ ਕਰਤਾਰਾ ਪਰਜੈ ਤਰਤ ਦਬ ਦੇਹ ਅਪਾਰਾ ਜਬ ਅਕਰਖ ਕਰਤ ਹੋ ਕਬ ਹਉ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸਟੇਸਟ ਸਭ ਤਾਰ ਐ ਆਪ ਆਪਣੀ ਬੂਜ ਉਚਾਰਾ ਤੁਮ ਸਭ ਹੀ ਤੇ ਰਹੇ ਤਨ ਆਲਮ ਜਾਣਤ ਬੇਦ ਭੇਦ ਅਰ ਆਲਮ ਨਰੰਕਾਰ ਨਿਰੰਭਕਾਰ ਨਿਰੰਭ ਆਦਿ ਨੀਲ ਨਾਦ ਸੰਬ ਤਾਂ ਕਾ ਮੂੜ ਚਾਰ ਤ ਭੇਦਾ ਜਾਂ ਕੋ ਭੇਵਨ ਪਾਵਤ ਦੇਦਾ ਤਾਂ ਕੈ ਕਰ ਪਾ ਹਨ ਅਨੁਮਾਨਤ ਮਹਾ ਮੂੜ ਖਜ ਭੇਦਨ ਜਾਤ ਮਹਾਦੇਵ ਕੋ ਗਹਿਰ ਸਦਾ ਸ਼ੇਵ ਨਰੰਕਾਰ ਕਾ ਜੀਨਿਤ ਨੇ ਪੇ ਆਪ ਆਪਣੀ ਬਧ ਹੈ ਦੇਤੀ ਬਰਨਤ ਬਿਨ ਬਿਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਬਸਾਰਾ ਕਹਿ ਬਸ ਜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਕਤ ਸਰੂਪ paramagnetic ਹੋ ਰਵਕੇ ਭੂਖਾ ਅੰਡਰ ਜੇਰ ਜਸੇ ਤੇ ਜਕੀ ਨੀਉਤ ਬੜ ਖਾਨ ਬਹਰ ਜਦੀਨੀ कहुं फूल राजा हो बैठा कहुं सिमरपए संकरे कैटा सगरे श्रेष्ठ दिखाय चंपा और जुगार सरोंग से यम पव आवरछा मेरी तुम करो सिख उबार असिख संग्रह दुष्ट जेतै उठबत उत पाता सकल नरेश करो रण काता जे अस तोय तव श्रणी परे तिनके दुष्ट दुख त मरै पुर्ख देवन पग परे ति ते हारे तिनके तुम संकट सब टारै जो कल को एक बार त आए है ताके काल नेटने है रचा होए तहि सब काला दुष्ट अरेस्ट ट्रेन इत काला ਕਿਰ ਪਾਦ ਰਾਸਤਾਨ ਜਾਹੇ ਨਹਰ ਹੋ ਤਾਂ ਕੇ ਤਾਪ ਤਨ ਕਮਾਹਲ ਹੋ ਰੀ ਤੇ ਸਿੱਧ ਘਰ ਮੋਂ ਸਭ ਹੋਈ ਦੁਸ਼ਟ ਸ਼ਹਸਰਾ ਚਕੇ ਨ ਕੋਈ ਇੱਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜ ਕੇ ਕਿ ਤਮੈ ਜਰਣਾ ਤੇ ਹਾਰੀ ਆਪ ਹਾਥ ਦੇ ਲਿਹ ਉਬਾਰੀ ਸਰਬ ਟੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਹ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ